ਚੱਲ ਜਰਾ ਤੇ ਆਇਆ ਨੀ ਖੇਡੀ ਚੱਲ, ਖੇਡੀ ਚੱਲ, ਖੇਡੀ ਚੱਲ ਸ਼ਾਮ ਕਰੇ। ਖੇਡੀ ਚੱਲ ਸ਼ਾਮ ਕਰੇ, ਨਾ ਤੁੰਬੇ ਤੇਲ ਖਵਾਇਆ ਨੀ ਖੇਡੀ ਚੱਲ ਸ਼ਾਮ ਕਰੇ, ਨਾ ਤੁੰਬੇ ਤੇਲ ਖਵਾਇਆ ਨੀ ਖੇਡੀ ਚੱਲ ਸ਼ਾਮ ਕਰੇ, ਨਾ ਤੁੰਬੇ ਤੇਲ ਖਵਾਇਆ।
ਤੂੰ ਮੈਨੂੰ ਨਹੀਂ ਜਾਣਦੀ, ਮੈਂ ਤੈਨੂੰ ਨਹੀਂ ਜਾਣਦੀ। ਕਿਹੜਾ ਪਿੰਡ ਆ ਤੇਰਾ? ਆਹੀ ਹੈ। ਚਲੋ ਮਾਤਾ ਸਾਹਿਬ ਦੇ ਨੂੰ ਪੁੱਛ ਕਿੰਨੇ ਦੂਸਰੇ ਪਿੰਡ ਦੀ ਆ ਤੂੰ, ਬਾਹਰ ਦਾ ਹੋ ਤਾਂ ਅਸੀਂ ਚੱਲ ਜਾਂਦੇ ਆ ਟੇਢੇ ਮੇਢੇ ਜੇ। ਠੀਕ ਹੈ, ਜਿਹੜੀ ਗੱਲ ਸਹੀ ਹੋਵੇ ਤਾਂ ਮਾਂ ਮੇਰੀਏ ਉਹਨੂੰ ਹਾਂ ਕਰਦੀ, ਝੂਠੀ ਹੋਵੇ ਤਾਂ ਨਾ ਕਰਦੀ। ਸਾਡੇ ਕੋਲ ਸਰਕਾਰ ਨਹੀਂ ਲੈਂਦੇ ਹੁੰਦੇ ਗੇ। ਜੋ ਕਹਿਣਾ ਇਹਨੇ ਕਹਿਣਾ, ਜੋ ਇਹ ਕਹਿਣਗੇ ਅਸੀਂ ਤੇਰੀ ਝੋਲੀ ਚ ਪਾ ਜਾਂਗੇ। ਹੁਣ ਮੈਨੂੰ ਐ ਦੱਸ ਵੀ ਮਾਤਾ ਦੀ ਜੋਤ ਬੱਤੀ ਕਰੀਏ ਜੋ ਮੁੜ ਤੋਂ ਮੰਨਦੇ ਹੋ ਕਿ ਬਹੂ ਮੰਨਣ ਲੱਗੀ ਆ? ਪਹਿਲਾਂ ਤਾਂ ਨਹੀਂ ਮੰਨਦੇ ਸੀ। ਨਰਾਤੇ ਰੱਖਦੇ ਹੋ ਮਾਤਾ ਦੇ? ਉਹੀ ਰੱਖਦੀ ਹੈ। ਦੋ ਮੁੰਡੇ ਆ? ਦੋ ਹੈ, ਇੱਕ ਵਿਆਹੇ, ਇੱਕ ਕੁਵਾਰਾ ਹੈ। ਹੁਣ ਤੂੰ ਕੁਵਾਰੇ ਬਾਰੇ ਪੁੱਛਣਾ ਹੈ ਵੀ ਕੀ ਅੜਚਣ ਹੈ? ਮਾਤਾ ਬਾਬਾ ਦੱਸਣ ਦਾ ਕੀ ਗੱਲ ਦੱਸਦਾ, ਕਹਿੰਦਾ ਨਾ ਤਾਂ ਉਹ ਬਿਮਾਰ ਹੈ ਤੇ ਨਾ ਉਹ ਸਹੀ ਹੈ। ਨਾ ਤਾਂ ਮਾਤਾ ਉਹ ਸਹੀਆਂ ਚ ਹੈ ਵੀ ਆਪਾਂ ਕਹਿ ਦਈਏ ਸਹੀ 9 ਵਾਰ ਹੈ, ਤੇ ਨਾ ਮਾਤਾ ਉਹ ਬਿਮਾਰ ਹੈ। ਕਦੇ ਤਾਂ ਮੁੰਡਾ ਠੀਕ ਹੋ ਜਾਂਦਾ ਹੈ ਤੇ ਕਦੇ ਢਿੱਲ ਮਿਸ ਆ ਜਾਂਦੀ ਸਰੀਰ ਦੇ ਉੱਤੇ। ਆਈ ਹੈ ਦਵਾਈ ਬੂਟੀ ਦਵਾਈ ਜਾਂਦੀ ਹੈ, ਦਵਾਈ ਮੁੰਡੇ ਨੂੰ ਲੱਗਦੀ ਨਹੀਂ। ਲੱਖਾਂ ਦਵਾਈਆਂ ਦਵਾ ਕੇ ਦੇਖ ਲਈਆਂ। ਹੁਣ ਬਾਬੇ ਤੋਂ ਆਪਾਂ ਇਹ ਪੁੱਛਣਾ ਹੈ ਵੀ ਬਾਬਾ ਸਾਡੇ ਬੱਚੇ ਨੂੰ ਕੋਈ ਰੱਬੀ ਚੱਕਰ ਬਣ ਗਿਆ ਜਾਂ ਕੋਈ ਕਰਨ ਕਰਾਉਂਦਾ ਬਣ ਗਿਆ ਜਾਂ ਸਾਡਾ ਰੱਬ ਰੁੱਸ ਗਿਆ। ਠੀਕ ਹੈ ਮਾਤਾ, ਮੈਂ ਦੋ ਹੀ ਗੱਲਾਂ ਕਰੂੰਗਾ, ਬਾਹਲੀ ਲੰਮੀ ਗੱਲ ਨਹੀਂ ਛੱਡਦੀ। ਠੀਕ ਹੈ, ਹਾਂ ਜਾਂ ਨਾ ਚ ਜਵਾਬ ਦੇ, ਆਪ ਤੋਂ ਪੁੱਛ ਕੱਢੀ ਨਾ, ਮੈਥੋਂ ਪੁੱਛੀ। ਠੀਕ ਹੈ, ਕਹਿ ਬਾਬੇ।
ਚੜ ਗਈ, ਚੜ ਗਈ, ਚੜ ਗਈ ਤੇਰੀ ਪਾਉਣ ਵਾਉਣੀਏ। ਚੜ ਗਈ, ਚੜ ਗਈ, ਚੜ ਗਈ ਤੇਰੀ ਪਾਉਣ ਵਾਉਣੀਏ। ਚੜ ਗਈ, ਚੜ ਗਈ, ਚੜ ਗਈ ਤੇਰੀ ਪਾਉਣ ਵਾਉਣੀਏ। ਸ਼ਾਮ ਤੋਂ ਵਾਉਣੀ ਆ, ਤੇਰੇ ਵਰਗੀ ਹੋਰ ਨਾ ਹੋਣੀ ਆ।
ਤੈਨੂੰ ਕਹਿੰਦੀ ਸ਼ਾਮ ਕੋਰ ਮੋਣੀ ਆ, ਤੇਰੇ ਵਰਗੀ ਹੋਰ ਨਾ ਹੋਣੀ ਆ। ਗੱਲਾਂ ਨਾਲ ਚਲੇ ਦੇ ਨਾਲ ਸਾਥ ਦੇ ਕਰਦੀ ਤੇਰੀ ਕੌਣ ਮੋਣੀਏ। ਚੜ ਗਈ ਚੜ ਗਈ ਚੜ ਗਈ ਤੇਰੀ ਕੌਣ ਮੋਣੀਏ।
ਫਿਰ ਮਾਈ ਪੁੱਤ ਤੇਰਾ ਸਹੀ ਸੀ, ਕੁਛ ਵੀ ਨਹੀਂ ਦੁਖਦਾ ਹੁੰਦਾ ਸੀ, ਢੋਲੇ ਦੀਆਂ ਲਾਉਂਦਾ ਸੀ। ਹੁਣ ਇੱਕ ਗੱਲ ਮੈਨੂੰ ਦੱਸੀ, ਸੋਚ ਸਮਝ ਕੇ ਗੱਲ ਦਾ ਜਵਾਬ ਦੇ ਵੀ ਮੁੰਡਾ ਜਦੋਂ ਢਿੱਲਾ ਹੋਇਆ ਸੀ ਉਦੋਂ ਘਰੋਂ ਬਾਹਰ ਸੀ? ਘਰੋਂ ਬਾਹਰ ਸੀ ਨਾ, ਜਦੋਂ ਬਿਮਾਰ ਹੋਇਆ ਘਰੇ ਆਇਆ ਸੀ।
ਤੇਰੇ ਨਾਲ ਕਾਲ ਕਾਲ ਰਾਣੀ ਆ, ਜਿਹੜੀ ਤੋਂ ਸ਼ਾਂਤੀ ਪਾਣੀ ਆ। ਗੱਲਾਂ ਨਾਲ ਚਲੇ ਦੇ ਨਾਲ ਸਾਥ ਦੇ ਕਰ ਗਈ ਤੇਰੀ ਕੌਣ ਹੋਣੀ। ਚੜ ਗਈ ਚੜ ਗਈ ਚੜ ਗਈ ਤੇਰੀ ਕੌਣ ਹੋਣੀ। ਚੜ ਗਈ ਚੜ ਗਈ ਚੜ ਗਈ ਤੇਰੀ ਕੌਣ ਹੋਣੀ।
ਫਿਰ ਮਾਂ ਮੇਰੀਏ ਸਭ ਭਿਆਣੇ ਵਿਆਹ ਕੇ ਦੇਖ ਲਏ। ਹੁਣ ਮੈਨੂੰ ਇੱਕ ਗੱਲ ਆਏਂ ਦੱਸੀ ਮਾਤਾ ਵੀ ਚਾਨ ਚੱਕ ਮੁੰਡਾ ਡਿੱਗ ਵੀ ਗਿਆ ਸੀ, ਦੰਦਲਾਂ ਪੈ ਗਈਆਂ ਸੀ, ਧੱਫੇ ਵਾਂਗੂ ਧੱਫਾ ਵੱਜ ਕੇ ਤੇ ਮੁੰਡਾ ਡਿੱਗ ਪਿਆ ਸੀਗਾ। ਵੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ, ਡਿੱਗਣ ਵਾਲਾ ਬਹਾਨਾ ਹੀ ਬਣ ਗਿਆ ਸੀ। ਇੱਕ ਵਾਰੀ ਮੁੰਡੇ ਨੂੰ ਡਿੱਗ ਪਿਆ ਸੀ। ਮਾਂ ਮੇਰੀ ਇਹ ਮੁੰਡੇ ਦੇ ਤੇਰੇ ਤੇ ਕਰਤਾ, ਜਾਣ ਬੁੱਝ ਕੇ ਕਰਤਾ। ਫਿਰ ਐਸ ਮੁੰਡੇ ਦਾ ਲੀੜਾ ਕੱਪੜਾ ਵੀ ਗੁੰਮਿਆ ਸੀ। ਚੇਤਾ ਕਰ ਕੀ ਗੁੰਮਿਆ ਸੀ? ਕਈ ਵਾਰੀ ਗੁੰਮ ਗਏ, ਚੱਕੇ ਗਏ, ਲੱਭੇ ਹੀ ਨਹੀਂ ਮੁੜ ਕੇ। ਫਿਰ ਐ ਨਹੀਂ ਪਤਾ ਲੱਗਿਆ ਵੀ ਕੌਣ ਤਾਂ ਲੈ ਗਿਆ ਤੇ ਕਿੱਥੇ ਲੀੜਾ ਕੱਪੜਾ ਗੁੰਮ ਹੋ ਗਿਆ ਮੁੰਡੇ ਦਾ। ਮਾਂ ਦੋ ਹੀ ਗੱਲਾਂ ਕਰਦੀ ਹੈ, ਮੁੰਡੇ ਤੇ ਕਰਨ ਕਰਾਉਣ ਦਾ ਚੱਕਰ ਹੈ, ਸਮਝ ਗਈ? ਘੋਰੀ ਤੇ ਮਾਤਾ ਮੈਦਾਨ ਵਾਲੀ ਲਾਤੇ, ਮੁੰਡੇ ਤੋਂ ਮੰਜੇ ਤੋਂ ਖੜਿਆ ਹੀ ਨਹੀਂ ਹੋਇਆ ਜਾਂਦਾ, ਲੱਤਾਂ ਕੰਬਣ ਲੱਗ ਜਾਂਦੀਆਂ ਮੁੰਡੇ ਦਾ, ਉਹ ਸਰੀਰ ਨਹੀਂ ਰਿਹਾ ਪਹਿਲਾਂ ਵਾਲਾ। ਹੁਣ ਮੈਨੂੰ ਇੱਕ ਗੱਲ ਦੱਸੀ, ਤੁਸੀਂ ਬਜ਼ੁਰਗ ਨੂੰ ਮੰਨਦੇ ਹੋ, ਮੱਟੀ ਵਾਲੇ ਨੂੰ ਪੰਜ ਕਾਪੜੀ ਦਿੰਦੇ ਹੋ, ਇਹਦਾ ਲੀੜਾ ਕੱਪੜਾ ਕੌਣ ਪਾਉਂਦਾ? ਕਿਹੜਾ ਪਾਉਂਦਾ? ਵੱਡਾ ਪਾਉਂਦਾ ਜਿਹੜਾ ਅੱਡ ਬੈੱਡ ਕਿ ਨਾਲ ਹੀ ਹੈ? ਉਹੀ ਪਾਉਂਦਾ ਸੀ ਲੀੜਾ ਕੱਪੜਾ। ਢਿੱਲ ਮਿਸ ਆ ਗਈ ਜਿੱਤੇ ਉਹੀ ਬੱਚਾ ਲੀੜੇ ਪਾਉਂਦਾ ਸੀਗਾ। ਹੁਣ ਕਿੰਨਾ ਟਾਈਮ ਹੋ ਗਿਆ ਲੀੜੇ ਦਿੱਤਿਆਂ ਨੂੰ? ਦੀਵਾਲੀ ਵੇਲੇ ਦਿੱਤੇ ਸੀ। ਕਈ ਬਾਬਾ ਕੀ ਕਹਿੰਦਾ ਬੁੜਾ ਇਹਨਾਂ ਦਾ?
ਆ ਕਿੱਥੇ ਫਰਕ ਭਾਟੜੀ ਅਤਰੀ ਨਹੀਂ ਮਾਈਏ, ਸੁੱਤੀ ਨੂੰ ਜਗਾ ਲਾ ਜਾਗੋ ਮਾਈ, ਅਜੇ ਸੁੱਤੀ ਨੂੰ ਜਗਾ ਲਾ ਜਾਗੋ ਮਾਈ।
ਮਾਤਾ।